ਕਪੂਰਥਲਾ 'ਚ basketball tournament ਦੇ ਤੀਜੇ ਦਿਨ ਦੇ ਫਸਵੇਂ ਮੁਕਾਬਲੇ, ਬਲਜੀਤ ਸਿੰਘ ਬੈਂਸ ਨੇ ਖੇਡ ਮੁਕਾਬਲਿਆਂ ਦਾ ਕੀਤਾ ਰਸਮੀ ਉਦਘਾਟਨ। ਪ੍ਰਵਾਸੀ ਭਾਰਤੀ ਨੇ ਖੇਡਾਂ ਪ੍ਰਤੀ ਨੌਜਵਾਨ ਪੀੜ੍ਹੀ ਨੂੰ ਦਿੱਤਾ ਖਾਸ ਸੁਨੇਹਾ। ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਅਧੀਨ ਪੈਂਦੇ ਪਿੰਡ damulian ਵਿਖੇ Balkar Singh Cheema Sports and Welfare Society ਵੱਲੋਂ ਕਰਵਾਏ ਜਾ ਰਹੇ ਦੂਸਰੇ ਆਲ ਇੰਡੀਆ ਪੰਜ ਦਿਨਾਂ ਬਲਕਾਰ ਸਿੰਘ ਯਾਦਗਾਰੀ basketball tournament ਦੇ ਤੀਜੇ ਦਿਨ ਫਸਵੇਂ ਮੁਕਾਬਲੇ ਖੇਡੇ ਗਏ। ਤੀਸਰੇ ਦਿਨ ਦੇ ਖੇਡ ਮੁਕਾਬਲਿਆਂ ਦਾ ਰਸਮੀ ਉਦਘਾਟਨ ਪ੍ਰਵਾਸੀ ਭਾਰਤੀ ਬਲਜੀਤ ਸਿੰਘ ਬੈਂਸ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਅਜਿਹੇ ਖੇਡ ਮੁਕਾਬਲਿਆਂ 'ਚ ਹਿੱਸਾ ਲੈਣਾ ਚਾਹੀਦਾ ਹੈ। ਉਹਨਾਂ ਪ੍ਰਵਾਸੀ ਵੀਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਖੇਡਾਂ ਦੇ ਨਾਲ-ਨਾਲ basketball ਵਰਗੀਆਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਯਤਨਸ਼ੀਲ ਹੋਣ। ਤੀਜੇ ਦਿਨ ਲੜਕਿਆਂ ਦੇ ਪਹਿਲੇ ਮੁਕਾਬਲੇ 'ਚ ਨਾਰਥਰਨ ਰੇਲਵੇ ਦੀ ਟੀਮ ਨੇ ਤਿਹੱਤਰ ਉਨਾਹਠ ਅੰਕਾਂ ਦੇ ਨਾਲ ਸੈਂਟਰਲ ਰੇਲਵੇ ਦੀ ਟੀਮ ਨੂੰ ਹਰਾਇਆ। ਲੜਕੀਆਂ ਦੇ ਦੂਸਰੇ ਮੁਕਾਬਲੇ ਵਿੱਚ ਇੰਡੀਅਨ ਬੈਂਕ ਚੇਨਈ ਦੀ ਟੀਮ ਨੇ ਕੇਰਲਾ ਇਲੈਕਟ੍ਰਿਸਿਟੀ ਦੀ ਟੀਮ ਨੂੰ ਉਨਾਸੀ ਸਤੱਤਰ ਅੰਕਾਂ ਦੇ ਨਾਲ ਹਰਾਇਆ। ਤੀਸਰੇ ਮੁਕਾਬਲੇ ਵਿੱਚ ਲੁਧਿਆਣਾ basketball ਅਕੈਡਮੀ ਦੀ ਟੀਮ ਨੇ ਇੰਡੀਅਨ ਏਅਰ ਫੋਰਸ ਦੀ ਟੀਮ ਨੂੰ ਹਰਾਇਆ। ਇਸ ਤੋਂ ਇਲਾਵਾ ਪੰਜਾਬ ਪੁਲਿਸ ਅਤੇ ਭਾਰਤੀ ਸੈਨਾ ਅਤੇ ਇੰਡੀਅਨ ਨੇਵੀ ਅਤੇ ਨਾਰਥਰਨ ਰੇਲਵੇ ਦੀਆਂ ਟੀਮਾਂ ਵਿਚਕਾਰ ਕਾਂਟੇਦਾਰ ਮੁਕਾਬਲੇ ਖੇਡੇ ਗਏ। ਪ੍ਰਬੰਧਕਾਂ ਨੇ ਦੱਸਿਆ ਹੈ ਕਿ ਟੂਰਨਾਮੈਂਟ ਜਿੱਤਣ ਵਾਲੀ ਟੀਮ ਨੂੰ ਦੋ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਲੜਕਿਆਂ ਦੇ ਵਰਗ ਵਿੱਚ ਟੂਰਨਾਮੈਂਟ ਦੇ ਬੈਸਟ ਖਿਡਾਰੀ ਨੂੰ ਬੁਲਟ ਮੋਟਰਸਾਈਕਲ ਅਤੇ ਲੜਕੀਆਂ ਦੇ ਵਰਗ ਵਿੱਚ ਟੂਰਨਾਮੈਂਟ ਦੀ ਬੈਸਟ ਖਿਡਾਰਨ ਨੂੰ ਸਕੂਟਰੀ ਨਾਲ ਸਨਮਾਨਿਤ ਕੀਤਾ ਜਾਵੇਗਾ।
ਤੋਂ ਪਹਿਲਾਂ ਤੇ ਮੈਂ ਸਾਰੇ ਇਲਾਕੇ ਨੂੰ ਵਧਾਈ ਦਿੰਦਾ ਕਿ ਇਸ ਇਲਾਕੇ ਦੇ ਵਿੱਚ ਸਾਨੂੰ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਅਰਜਨ ਅਵਾਰਡੀ basketball ਪਲੇਅਰ ਸਰਦਾਰ ਸੱਜਣ ਸਿੰਘ ਚੀਮਾ ਜੀ ਮਿਲੇ ਔਰ ਉਹਨਾਂ ਦੀ ਸੋਚ ਸਦਕਾ ਹੀ ਅੱਜ ਅਹ, ਮੈਂ ਕਹਿੰਦਾ ਇਹ ਨਰਸਰੀ ਬਣ ਗਈ ਆ ਸਾਡਾ ਕਪੂਰਥਲੇ ਜ਼ਿਲ੍ਹੇ ਦੇ ਵਿੱਚ basketball ਦੀ। ਔਰ ਅੱਜ ਜਿੱਦਾਂ ਮੈਂ ਕਹਿੰਦਾ ਇੰਡੀਆ ਲੈਵਲ ਦੇ ਮੈਚ ਇੱਥੇ ਹੋ ਰਹੇ ਆ, ਬਹੁਤ ਹੀ ਵਧਾਈ ਦੇ ਪਾਤਰ ਆ ਸਾਰੇ ਹੀ ਜੀ। ਔਰ ਖਾਸ ਤੌਰ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਕਿਉਂਕਿ ਉਹ ਇਹੋ ਜਿਹੀ ਖੇਡ ਨੂੰ ਪ੍ਰਮੋਟ ਕਰ ਰਹੇ ਆ ਜਿੱਥੇ ਸਕੋਪ ਆ, ਜਿੱਥੇ ਬੱਚੇ ਅੱਗੇ ਜਾ ਕੇ ਆਪਣਾ ਕੈਰੀਅਰ ਬਿਲਡ ਕਰ ਸਕਦੇ ਆ। ਨੋ ਡਾਊਟ ਸਾਡਾ ਇਲਾਕਾ ਕਬੱਡੀ ਨੂੰ ਬਹੁਤ ਪਸੰਦ ਕਰਦਾ, ਕਬੱਡੀ ਪੰਜਾਬ ਸਟਾਈਲ, ਬਟ ਉਹ 'ਚ ਅਜੇ ਤੱਕ ਸਾਡੀ ਉਹ ਖੇਡ ਸਾਨੂੰ ਨੌਕਰੀ ਨਹੀਂ ਦਵਾ ਸਕਦੀ, ਸਾਨੂੰ ਹੋਰ ਚੀਜ਼ਾਂ 'ਚ ਅੱਗੇ ਨਹੀਂ ਲਿਜਾ ਸਕਦੀ। ਪਰ ਇਹ ਖੇਡਾਂ ਸਾਨੂੰ ਵਰਲਡ ਲੈਵਲ ਤੇ ਲਿਜਾ ਸਕਦੀਆਂ, ਸਾਡੀ ਪਛਾਣ ਬਣਾ ਸਕਦੀਆਂ, ਸਾਨੂੰ ਸਰਕਾਰੀ ਨੌਕਰੀ ਦਵਾ ਸਕਦੀਆਂ, ਸਾਡਾ ਰੋਜ਼ਗਾਰ ਚਲਾ ਸਕਦੀਆਂ। ਤੇ ਨੋ ਡਾਊਟ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਇਦਾਂ ਦੀਆਂ ਖੇਡ ਇਵੈਂਟਸ ਆਉਣ ਵਾਲੇ ਸਮੇਂ 'ਚ ਹੁੰਦੇ ਰਹਿਣੇ ਚਾਹੀਦੇ ਆ। ਔਰ ਅਸੀਂ ਕਪੂਰਥਲੇ ਵਾਲੇ ਭਾਗਸ਼ਾਲੀ ਆ ਵੀ ਸਾਨੂੰ ਅਰਜੁਨ ਅਵਾਰਡ ਵੀ ਮਿਲੇ ਔਰ ਇਦਾਂ ਦੀ ਗਰਾਊਂਡ, ਇਦਾਂ ਦਾ ਖੇਡ ਨਰਸਰੀ ਮਿਲੀ basketball ਦੀ।
ਜੀ ਹਾਂਜੀ, ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਤੁਹਾਨੂੰ ਪਤਾ ਹੀ ਆ ਵੀ ਥੋੜਾ ਆਪਣੀ ਜਿਹੜੀ ਮਾਂ ਖੇਡ ਕਬੱਡੀ ਪੰਜਾਬੀ ਆ, ਉਹ 'ਚ ਨਸ਼ਾ ਬਹੁਤ ਅਹ, ਵੜ ਗਿਆ, ਬਟ ਇਹ ਖੇਡਾਂ ਬਿਲਕੁਲ ਨਸ਼ੇ ਤੋਂ ਰਹਿਤ ਆ, ਕਿਉਂਕਿ ਪਲੇਅਰ ਸਾਰੇ ਸੁਲਝੇ ਹੋਏ ਔਰ ਕਿਸੇ ਨਾ ਕਿਸੇ ਅਹ, ਨਾਲ ਜੁੜੇ ਹੋਏ, ਕੋਈ ਪੀਏਪੀ, ਕੋਈ ਆਰਮੀ, ਕੋਈ ਰੇਲਵੇ ਨਾਲ ਜੁੜੇ ਹੋਏ, ਕਿਉਂਕਿ ਉੱਥੇ ਇਹ ਚੀਜ਼ਾਂ ਕਦੀ ਵੀ ਨਹੀਂ ਹੋਣ ਦਿੰਦੇ ਅਹ, ਉੱਥੇ ਮਹਿਕਮੇ। ਤੇ ਇਸ ਤਰ੍ਹਾਂ ਇਹ ਮੈਂ ਕਹਿੰਦਾ ਬਿਲਕੁਲ ਨਸ਼ੇ ਤੋਂ ਰਹਿਤ ਔਰ ਲੋਕਾਂ ਨੂੰ ਇੱਕ ਨ- ਨਵੀਂ ਖੇਡ ਲਈ ਅਹ, ਮੈਂ ਕਹਿੰਦਾ ਪ੍ਰੋਤਸਾਹਨ ਮਿਲ ਰਿਹਾ। ਬੱਚਿਆਂ ਨੂੰ, ਲੋਕਾਂ ਨੂੰ ਆਪਣੇ ਬੱਚਿਆਂ ਨੂੰ ਇਸ ਵੱਲ ਰੁਝਾਨ ਲਾਉਣਾ ਚਾਹੀਦਾ ਤਾਂ ਜੋ ਇਹ 'ਚ ਆਪਣਾ ਕੈਰੀਅਰ ਬਿਲਡ ਕਰ ਸਕਣ। ਮੇਰਾ ਤਾਂ ਇਹੋ ਹੀ ਮੈਸੇਜ ਹੈ ਜੀ, ਮਾਂ ਖੇਡ ਕਬੱਡੀ ਜ਼ਰੂਰ ਆਪਣੀ ਪਸੰਦੀਦਾ ਖੇਡ ਆ, ਬਟ ਆਪਾਂ ਬੱਚਿਆਂ ਨੂੰ ਉਹ ਖੇਡਾਂ 'ਚ ਵੀ ਪ੍ਰਮੋਟ ਕਰੀਏ ਜਿਹੜੇ ਖੇਡਾਂ 'ਚ ਬੱਚੇ ਆਉਣ ਵਾਲੇ ਸਮੇਂ 'ਚ ਆਪਣਾ ਕੈਰੀਅਰ ਬਿਲਡ ਕਰ ਸਕਣ। ਮੈਕਸਿਮਮ ਪੈਸਾ ਸਾਨੂੰ ਉਹ ਖੇਡਾਂ 'ਚ, ਉਹਨਾਂ ਦੀ ਨਰਸਰੀ, ਉਹਨਾਂ ਦੇ ਲਈ ਗਰਾਊਂਡਾਂ, ਉਹਨਾਂ ਲਈ ਸਮਾਨ ਪ੍ਰਮੋਟ ਕਰਨਾ ਚਾਹੀਦਾ। ਅਸੀਂ ਵੀ ਆਉਣ ਵਾਲੇ ਸਮੇਂ 'ਚ, ਜਿੱਦਾਂ ਸਾਡੇ ਫੁੱਟਬਾਲ ਬਹੁਤ ਅਹ, ਤਲਵੰਡੀ ਚੌਧਰੀਆਂ 'ਚ ਪ੍ਰਮੋਟ ਹੋਇਆ ਸੀ, ਆਉਣ ਵਾਲੇ ਸਮੇਂ 'ਚ ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਵੀ ਉਹਨੂੰ ਹੋਰ ਪ੍ਰਮੋਟ ਕਰੀਏ।
ਇਹ ਜੋ ਅੱਜ ਸਰਦਾਰ ਬਲਕਾਰ ਸਿੰਘ ਚੀਮਾ ਜੀ ਦੀ ਯਾਦ ਦੇ ਵਿੱਚ ਇੰਡੀਆ basketball ਕਰਵਾਇਆ ਜਾ ਰਿਹਾ ਆ, ਇਸ ਦੇ ਵਿੱਚ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ ਬਹੁਤ ਵੱਡੀ ਦੇਣ ਆ, ਜਿਨ੍ਹਾਂ ਨੇ ਇਸ damulian ਸਟੇਡੀਅਮ ਦੇ ਵਿੱਚ, ਜੋ ਬੱਚਿਆਂ ਦੀ ਨਰਸਰੀ ਵਜੋਂ ਜਾਣਿਆ ਜਾਂਦਾ ਆ, ਵੀ ਇੱਥੇ ਬੱਚਿਆਂ ਦੀ ਨਰਸਰੀ ਜਿਹੜੀ ਆ basketball ਦੀ ਪੈਦਾ ਕੀਤੀ ਜਾਂਦੀ ਹੈ, ਜਿਹੜੀ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀ ਆ ਉਹ ਅਹ, ਇੱਕ ਪਨੀਰੀ ਖਿਲਾਰੀ ਗਈ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਏਡੇ ਵੱਡੇ ਉਪਰਾਲੇ ਇੱਕ ਇੰਡੀਆ basketball ਦਾ ਟੂਰਨਾਮੈਂਟ ਪਿੰਡ damulian ਵਿਖੇ ਕਰਵਾਇਆ, ਜੋ ਕਪੂਰਥਲੇ ਜ਼ਿਲ੍ਹੇ ਦੀ ਬੜੀ ਵੱਡੀ ਸ਼ਾਨ ਆ। ਤੇ ਇਹ ਇੱਕ ਬੈਸਟ ਟੂਰਨਾਮੈਂਟ ਜਿਹੜਾ ਆ, ਪਿਛਲੇ ਸਾਲ ਇੱਕ ਬੈਸਟ ਟੂਰਨਾਮੈਂਟ ਮੰਨਿਆ ਗਿਆ। ਇੰਡੀਆ 'ਚ ਇਸ ਦੇ ਮੁਕਾਬਲੇ ਅੱਜ ਤੱਕ ਕੋਈ ਟੂਰਨਾਮੈਂਟ ਨਹੀਂ ਹੋਇਆ ਜਿਹਦੇ ਵਿੱਚ ਐਡੇ ਵੱਡੇ ਇਨਾਮ ਦਿੱਤੇ ਗਏ ਹੋਣ। ਤੇ ਇਸ ਵਾਰ ਉਸ ਤੋਂ ਵੀ ਵੱਧ ਕੇ ਜਿਹੜਾ ਆ ਉਹ ਸਾਰਾ ਕੀਤਾ ਜਾ ਰਿਹਾ ਆ। ਤੇ ਬੈਸਟ ਪਲੇਅਰ ਨੂੰ ਬੁਲਟ ਮੋਟਰਸਾਈਕਲ ਤੇ ਲੜਕੀਆਂ ਨੂੰ ਐਕਟਿਵਾ ਸਕੂਟਰੀ ਜਿਹੜੀ ਹੈ ਉਹ ਬੈਸਟ ਨੂੰ ਦਿੱਤੀ ਜਾ ਰਹੀ ਹੈ। ਇਨਾਮ ਵੀ ਵੱਡੇ ਰੱਖੇ ਗਏ ਨੇ। ਅ, ਇਸ ਦੇ ਨਾਲ ਇੱਕ ਬੜਾ ਵੱਡਾ ਹੁਲਾਰਾ ਜੋ ਤੁਸੀਂ ਦੇਖ ਸਕਦੇ ਆ, ਗਰਾਊਂਡ ਦੇ ਆਸ-ਪਾਸ ਇੰਨੇ ਬੱਚੇ ਬੈਠ ਕੇ ਜੋ ਅ, ਦੇਖ ਰਹੇ ਆ, ਉਹ ਉਹਨਾਂ ਵਿੱਚ ਜਿਹੜੀ ਇੱਕ ਅ, ਉਹ ਕੁਆਲਿਟੀ ਬਣੂਗੀ ਦੇਖ ਕੇ ਪਲੇਅਰਾਂ ਨੂੰ ਵੀ ਅਸੀਂ ਵੀ ਅ, ਇਹਨਾਂ ਵਰਗੇ ਬਣੀਏ, ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਜੋ ਪੰਜਾਬ ਪੁਲਿਸ ਦੀ ਟੀਮ ਵਿੱਚ ਅਰਜਨਾ ਅਵਾਰਡੀ ਜਿਹੜੇ ਉਹ ਵੀ ਖੇਡ ਰਹੇ ਆ, ਇੰਡੀਆ ਟੀਮ ਦੇ ਕੈਪਟਨ ਖੇਡ ਰਹੇ ਆ, ਮੌਜੂਦਾ ਐਨ ਬੀ ਏ ਦੇ ਅ, ਖਿਡਾਰੀ ਜਿਹੜੇ ਆ ਉਹ ਖੇਡ ਰਹੇ ਆ। ਤੇ ਉਹ ਇੱਕ ਬੜੀ ਵੱਡੀ ਅ, ਗੱਲਬਾਤ ਹੈ ਵੀ ਜਿਹੜੀ ਆਪਾਂ ਇਹ damulian ਸਟੇਡੀਅਮ ਦੇ ਗਰਾਊਂਡ ਦੇ ਵਿੱਚ ਇੰਡੀਆ basketball ਦੀ ਟੀਮ ਦੇ ਵਿੱਚ ਆਪਾਂ ਦੇਖਣ ਨੂੰ ਮਿਲ ਰਹੀ ਹੈ। ਉਸ ਦਾ ਬੱਚਿਆਂ ਨੂੰ ਇੱਕ ਬੜਾ ਵੱਡਾ ਹੁਲਾਰਾ ਮਿਲੂਗਾ ਤੇ ਸ਼ਾਇਦ ਇਹ ਇਹ ਬੱਚੇ ਜਿਹੜੇ ਆ ਇੱਥੇ ਇੱਥੋਂ ਦੇ ਰਹਿਣ ਵਾਲੇ ਬੱਚੇ ਜਿਹੜੇ ਆ, ਇਹ ਸ਼ਾਇਦ ਕਿਤੇ ਐਡਾ ਵੱਡਾ ਟੂਰਨਾਮੈਂਟ ਤੇ ਐਡੇ ਵੱਡੇ ਪਲੇਅਰ ਨਾ ਦੇਖ ਸਕਦੇ। ਇਹ ਸਾਰੀ ਦੇਣ ਜਿਹੜੀ ਆ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਹ ਜਿੱਥੇ ਆਪਾਂ ਬੈਠੇ ਹਾਂ ਜੀ, ਇਹ ਸਰਦਾਰ ਬਲਕਾਰ ਸਿੰਘ ਦੀ ਯਾਦਗਾਰੀ ਚੈਂਪੀਅਨਸ਼ਿਪ ਪਿੰਡ damulian, ਜਿੱਥੇ ਦੂਜਾ ਸਾਲਾਨਾ ਸਰਦਾਰ ਬਲਕਾਰ ਸਿੰਘ ਜੀ ਯਾਦਗਾਰੀ basketball ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ। ਬਹੁਤ ਵਧੀਆ ਇਹ ਹੁੰਗਾਰਾ ਮਿਲ ਰਿਹਾ। ਪਿਛਲੇ ਸਾਲ ਵੀ ਇਹ ਇੱਥੇ ਮਾਣ ਮਿਲਿਆ ਸੀਗਾ। ਇਸ ਵਾਰ ਵੀ ਦੇਖਿਆ ਕਿ ਇੰਡੀਆ ਭਰ ਤੋਂ ਜਿਹੜੀਆਂ ਪੰਦਰਾਂ ਟੀਮਾਂ ਜਿਹੜੀਆਂ ਉਹ ਇੱਥੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਜਿਹੜੀ ਟੀਮ ਖੇਡ ਰਹੀ ਹੈ ਉਹ ਪ- ਪੰਜਾਬ ਪੁਲਿਸ ਦੀ ਹੈ, ਜਿਹਦੇ ਵਿੱਚ ਬੜੇ ਮਾਣ ਵਾਲੀ ਗੱਲ ਹੈ ਕਿ ਜਿਹੜੇ ਤਿੰਨ ਪਲੇਅਰ ਨੇ, ਇੱਕ ਉਹ ਇਹੋ ਜਿਹੇ ਪਲੇਅਰ ਨੇ, ਇੱਕ ਪਲੇਅਰ ਜਿਹਨੂੰ ਅਰਜਨ ਅਵਾਰਡ ਮਿਲਿਆ, ਉਹ ਖੇਡ ਰਿਹਾ। ਇੱਕ ਜਿਹੜਾ ਪਲੇਅਰ ਆ, ਉਹਨੇ ਇੰਡੀਆ ਟੀਮ ਦੀ ਕਪਤਾਨੀ ਕੀਤੀ ਹੈ, ਖੇਡ ਰਿਹਾ, ਔਰ ਇੱਕ ਪਲੇਅਰ ਉਹ ਆ ਜਿਹੜਾ ਇਸ ਵੇਲੇ ਮੌਕੇ ਦਾ ਇੰਡੀਆ ਟੀਮ ਦਾ ਕੈਪਟਨ ਹੈ। ਸੋ ਏਡੇ ਵੱਡੇ ਮਾਣ ਵਾਲੀ ਗੱਲ, ਸਾਨੂੰ ਫਖਰ ਹੈ ਕਿ ਇੰਡੀਆ ਦੇ ਏਡੇ ਏਡੇ ਪਲੇਅਰ ਜਿਹੜੇ ਆ ਸਾਡੇ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ damulian ਵਿੱਚ ਆਏ ਆ, ਤੇ ਜੋ ਕਿ ਪਿੰਡ ਸਰਦਾਰ ਅਰਜਨ ਸਿੰਘ ਜੀ, ਸੋ ਮਾਫ ਕਰਨਾ, ਸਰਦਾਰ ਸੱਜਣ ਸਿੰਘ ਜੀ ਅਰਜਨ ਅਵਾਰਡੀ, ਉਹਨਾਂ ਦਾ ਪਿੰਡ ਹੈ ਔਰ ਆਪਣੇ ਭਰਾ ਦੀ ਯਾਦ ਵਿੱਚ ਉਹ ਚੈਂਪੀਅਨਸ਼ਿਪ ਕਰਾ ਰਹੇ ਆ ਔਰ ਸਾਨੂੰ ਬਹੁਤ ਵੱਡਾ ਇਹ ਮਾਣ ਮਿਲ ਰਿਹਾ।
ਜਿੱਦਾਂ ਕਿ ਬਾਕੀ ਕਬੱਡੀ ਤੇ ਬਹੁਤ ਪੈਸਾ ਲੱਗਦਾ, ਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਪ੍ਰਮੋਟਰਾਂ ਤੇ ਦੁਨੀਆ ਖੇਡਾਂ ਤੇ ਵੀ ਪੈਸਾ ਲੱਗਦਾ?
ਹਾਂ, ਬ- ਇੱਕ ਖਾਸ ਗੱਲ ਜਿਹੜੀ ਮੈਂ ਸ਼ੇਅਰ ਕਰਨ ਚਾਹਾਂਗਾ ਚਾਹਲ ਸਾਹਿਬ, ਇਹ ਆ ਵੀ ਕਬੱਡੀ ਦੇ ਵਿੱਚ ਹਰ ਰੇਡ ਤੇ, ਹਰ ਚੌਥੀ ਪੰਜਵੀਂ ਰੇਡ ਤੇ ਪਲੇਅਰ ਬਹਿਸ ਕਰਦੇ ਆ, ਰੈਫਰੀ ਨਾਲ ਕਰਦੇ ਆ ਜਾਂ ਪੁਆਇੰਟ ਤੋਂ ਬਹਿਸ ਕਰਦੇ ਆ ਜਾਂ ਮੇਰਾ ਨੰਬਰ ਲੱਗਾ, ਟੱਚ ਲੱਗਾ ਕਿ ਨਹੀਂ ਲੱਗਾ। ਇੱਥੇ ਮੈਂ ਚਾਰ ਦਿਨ ਤੋਂ ਗੱਲ ਦੇਖ ਰਿਹਾ, ਪਿਛਲੇ ਸਾਲ ਦੇਖਿਆ ਸੀਗਾ ਵੀ ਕੋਈ ਵੀ ਜਿਹੜਾ ਪਲੇਅਰ ਆ ਉਹ ਰੈਫਰੀ ਅਗਾੜੀ, ਅੰਪਾਇਰ ਅਗਾੜੀ ਕੋਈ ਬਹਿਸਬਾਜ਼ੀ ਜਾਂ ਕੋਈ ਬਹਿਸ ਜਾਂ ਕੋਈ ਆਪਣੀ ਦਲੀਲ ਅਪੀਲ ਨਹੀਂ ਕਰਦਾ। ਜੋ ਵੀ ਅੰਪਾਇਰ ਕਰਦਾ, ਰੈਫਰੀ ਕਰਦਾ, ਉਹ ਅਟੱਲ ਹੁੰਦਾ ਔਰ ਇੱਕ ਕਮੇਟੀ ਬੈਠੀ ਚਾਰ ਮੈਂਬਰੀ, ਜੇਕਰ ਕੋਈ ਹੁੰਦਾ ਹੈ ਤੇ ਉਹ ਕਮੇਟੀ ਫੈਸਲਾ ਕਰਦੀ ਆ। ਕਬੱਡੀ ਨਾਲੋਂ ਜਿਹੜਾ ਅਨੁਸ਼ਾਸਨ ਹੈ ਇਸ ਗੇਮ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ।